ਨੇ ਮਾਂ ਪੁੱਤ ਦਾ ਰਿਸ਼ਤਾ ਅਜਿਹਾ ਹੁੰਦਾ ਹੈ ਜਿਸ ਦਾ ਮੋਹ ਦੀਆਂ ਤੰਦਾਂ ਦੇ ਨਾਲ ਇਹ ਰਿਸ਼ਤਾ ਜੁੜਿਆ ਹੁੰਦਾ ਹੈ। ਕੁਝ ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਨਾਭਾ ਦੇ ਵਿੱਚ, ਜਦੋਂ ਆਪਣੇ ਪੁੱਤ ਦੀ ਮੌਤ ਦਾ ਗਮ ਨਾ ਸਹਾਰਦਿਆਂ ਮਾਂ ਨੇ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਦਰਅਸਲ ਨਾਭਾ ਦੇ ਵਿੱਚ ਪੁੱਤਰ ਲਾਈਨਮੈਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮਾਂ ਵੀ ਸਦਮਾ ਨਾ ਸਹਾਰ ਸਕੀ ਤੇ ਪੁੱਤ ਦੀ ਮੌਤ ਤੋਂ ਕੁਝ ਘੰਟਿਆਂ ਬਾਅਦ ਹੀ ਉਸਨੇ ਵੀ ਦਮ ਤੋੜ ਦਿੱਤਾ। ਹਾਲਾਂਕਿ ਜਈ ਖਿਲਾਫ ਪਰਿਵਾਰ ਨੇ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਨੇ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੰਜੀਵ ਕੁਮਾਰ ਆ ਜੀ, ਜੋ ਲਾਈਨਮੈਨ ਸੀ ਬਿਜਲੀ ਬੋਰਡ ਦੇ ਵਿੱਚ, ਜਿਹਦੇ ਦੀ ਕਰੰਟ ਲੱਗਣ ਕਾਰਨ ਡੈਥ ਹੋ ਗਈ ਤੇ ਉਹਦਾ ਸਦਮਾ ਨਾ ਸਹਿੰਦੇ ਹੋਏ ਮੇਰੀ ਚਾਚੀ ਸਿਮਲੋ ਦੇਵੀ, ਉਹਨਾਂ ਦੀ ਵੀ ਰਾਤ ਡੈਥ ਹੋ
ਦੋਨਾਂ ਮਾਂ ਪੁੱਤ ਦੀ ਡੈਥ ਇਹ ਡਿਊਟੀ ਕਿੱਥੇ ਕਰ ਰਹੇ ਸੀ, ਕਿੱਥੇ ਗਏ ਸੀ?
ਮਾਂ ਪੁੱਤਾਂ ਦੀ ਡੈਥ ਹੋ ਇਹ ਬਾਬਰਪੁਰ ਦੇ ਵਿੱਚ ਸੀ ਜੀ ਡਿਊਟੀ ਇਹਨਾਂ ਦੀ, ਟਿੰਗੀ ਦੇ ਵਿੱਚ ਪੈਂਦਾ ਸਰਕਲ ਦੇ ਵਿੱਚ ਇਹਨਾਂ ਦਾ, ਜਿੱਥੇ ਇਹ ਜੌਬ ਸੀ ਇਹਨਾਂ ਦੀ ਤੇ ਡਿਊਰਿੰਗ ਜੌਬ ਇਹਦੀ ਡੈਥ ਹੋਈ ਆ ਵਰਕਿੰਗ ਦੇ ਵਿੱਚ।
ਨਹੀਂ, ਟਰਾਂਸਫਾਰਮ ਤੇ ਕੋਈ ਫਾਲਟ ਵਗੈਰਾ ਦੱਸ ਰਹੇ ਨੇ ਫਾਲਟ ਪਿਆ ਸੀ
ਇਹ ਤਾਂ ਜੀ ਵਿਭਾਗ ਦੱਸੂਗਾ, ਉਹ ਦੱਸੂ, ਇਹਦੇ ਬਾਰੇ ਤਾਂ ਹੁਣ ਮੈਨੂੰ ਪਤਾ ਨਹੀਂ। ਸਾਨੂੰ ਤਾਂ ਜਦੋਂ ਪਤਾ ਲੱਗਿਆ ਇਹ ਤਾਂ ਸਿੱਧੇ ਇੱਥੇ ਹੀ ਪਹੁੰਚੇ।
ਜਾਂ ਮੌਤ ਦੇ ਕਾਰਨ ਤਾਂ ਨਹੀਂ ਹਾਲੇ ਕੁਝ?
ਮੌਤ ਦੇ ਤਾਂ ਵਿਭਾਗ ਦੁਆਰਾ ਇਹ ਦੱਸਿਆ ਕਰੰਟ ਲੱਗਣ ਨਾਲ ਇਹਦੀ ਮੌਤ ਹੋਈ ਆ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਘਰ ਵਾਲੀ ਨੂੰ ਜੌਬ ਤੇ ਬੱਚੇ ਛੋਟੇ ਛੋਟੇ ਨੇ, ਇਹਦੀ ਬੇਟੀ 5 ਸਾਲ ਦੀ, ਇੱਕ 2 ਸਾਲ ਦੀ ਆ, ਉਹਨਾਂ ਦਾ ਬੱਚਿਆਂ ਦਾ ਸਰਕਾਰ ਪੱਖੋਂ ਸਾਨੂੰ ਪੂਰਨ ਸਹਿਯੋਗ ਦੀ ਮੰਗ ਕਰਦੇ ਹਾਂ ਅਸੀਂ।
ਅੱਜ ਉਹਨਾਂ ਨੇ ਇਹ ਕਿਹਾ ਵੀ ਇਹ ਮਤਲਬ ਬਾਬਰਪੁਰ ਕੱਲ 22 12 25 ਨੂੰ ਇਹ ਉਹ ਦੌਰਾਨੇ ਡਿਊਟੀ ਸੰਜੀਵ ਕੁਮਾਰ ਸੀਗਾ ਪਿੰਡ ਭੂੜਿਆਂ ਦਾ, ਉਹ ਮਹਿਕਮਾ ਬਿਜਲੀ ਬੋਰਡ ਵਿੱਚ ਡਿਊਟੀ ਕਰਦਾ ਸੀ ਤੇ ਦੌਰਾਨੇ ਡਿਊਟੀ ਉਹਦੀ ਟਰਾਂਸਫਾਰਮ ਉੱਤੇ ਚੜ੍ਹਿਆ ਹੋਇਆ ਸੀਗਾ ਤੇ ਉਹ ਫਾਲਟ ਕੱਢ ਰਿਹਾ ਸੀ, ਅਚਾਨਕ ਲਾਈਟ ਆਉਣ ਕਾਰਨ ਵੀ ਉਹ ਕਰੰਟ ਲੱਗਣ ਕਾਰਨ ਨੀਚੇ ਡਿੱਗ ਗਿਆ, ਦੌਰਾਨੇ ਡਿਊਟੀ ਉਸਦੀ ਡੈਥ ਹੋ ਗਈ।
ਸਰ, ਕੋਈ ਅਣਗਹਿਲੀ ਕਿਸੇ ਸਾਹਮਣੇ ਆ ਰਹੀ ਹੈ? ਪਰਿਵਾਰ ਨੇ ਜੇਈ ਤੇ ਵੀ ਦੋਸ਼ ਲਗਾਇਆ ਕੋਈ?
ਇਹਨਾਂ ਦੇ ਫਾਦਰ ਸਾਹਿਬ ਦਾ ਕਹਿਣਾ ਆ ਵੀ ਇਹ ਅ, ਮਤਲਬ ਕੋਈ ਜੇਈ ਨੇਗੇ ਹਰਪ੍ਰੀਤ ਸਿੰਘ ਵੀ ਉਹਨਾਂ ਵੱਲੋਂ ਇਹ ਪਰਮਿਟ ਨਹੀਂ ਸੀ ਲਿਆ ਗਿਆ। ਉਹਨਾਂ ਦੇ ਬਿਆਨ ਦੇ ਉੱਤੇ ਆਧਾਰ ਦੇ ਉੱਤੇ ਜੇਈ ਹਰਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਥਾਣਾ
ਮਦਰ ਦੀ।
ਅ, ਨਾਲ ਫਿਰ ਬਾਅਦ ਚ ਮ੍ਰਿਤਕ ਦੀ ਮਾਂ ਦੀ ਵੀ ਮੌ- ਮੌਤ ਹੋ ਗਈ ਦ- ਸਦਮੇ ਨਾਲ
ਭਾਰਤ ਹਾਂ ਪਤਾ ਹੁਣ ਪਤਾ ਲੱਗਿਆ ਸਾਨੂੰ ਜੀ ਵੀ ਰਾਤ ਕਿਤੇ ਉਹਦੀ ਮਾਂ ਨੂੰ ਅਟੈਕ ਆਇਆ ਤੇ ਉਹ ਸੰਜੀਵ ਕੁਮਾਰ ਜਿਹੜਾ ਮੁੰਡੇ ਦੀ ਡੈਥ ਹੋਈ ਆ, ਉਹਦੀ ਮਾਤਾ ਦੀ ਵੀ ਡੈਥ ਹੋਈ।
ਸਰ, ਫਿਲਹਾਲ ਪੁਲਿਸ ਨੇ ਕੋਈ ਗ੍ਰਿਫਤਾਰੀ ਲਈ ਕੋਈ ਅ, ਅ, ਉਹ ਤੱਕ।
ਨਹੀਂ ਫਿਲਹਾਲ ਕੁਛ ਨਹੀਂ ਐਫ ਆਈ ਆਰ ਲੌਜ ਹੋ ਗਈ ਜਲਦੀ ਉਹਨੂੰ ਅਰੈਸਟ ਕਰ ਲਾਂਗੇ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।